ਤੁਸੀਂ ਦੇਖ ਸਕਦੇ ਹੋ ਕਿ ਡਲੇ ਇੱਟਾਂ ਜਿਹੜੇ ਹੈਗੇ ਸਿੱਟ ਰਹੇ ਆ, ਤਾਂ ਉੱਥੇ ਪੁਲਿਸ ਜਿਹੜੀ ਉਹਨਾਂ ਨੂੰ ਹਟਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਕਰੀਏ ਓਏ ਓ ਹਾਂ, ਸ਼ਾਰਟ ਕਰ, ਸ਼ਾਰਟ ਕਰ, ਕਰ, ਕਰ। ਓਏ ਓ ਹਾਂ, ਸ਼ਾਰਟ ਕਰ, ਸ਼ਾਰਟ ਕਰ। ਓਏ ਓ ਹਾਂ, ਸ਼ਾਰਟ ਕਰ, ਸ਼ਾਰਟ ਕਰ, ਕਰ। ਤੁਸੀਂ ਦੇਖ ਸਕਦੇ ਹੋ, ਸ਼ਾਰਟ ਕਰੀਏ, ਸ਼ਾਰਟ ਕਰੀਏ। ਓਏ ਓ ਹਾਂ, ਸ਼ਾਰਟ ਕਰ, ਸ਼ਾਰਟ ਕਰ, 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 ਕਰ। ਬੰਦਾ ਬੰਦਾ ਆਊਗਾ। ਸ਼ਾਰਟ ਕਰ ਹੋ ਗਈ ਆ ਪ੍ਰਵਾਸੀਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪ੍ਰਵਾਸੀ ਜਿਹੜੇ ਹੈਗੇ ਏਐਸਆਈ ਦੇ ਵੀ ਡਾਂਗ ਮਾਰਨ ਲੱਗੇ ਸੀ, ਤਾਂ ਡੀਐਸਪੀ ਜਤਿੰਦਰ ਜਿਹੜੇ ਹੈਗੇ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਹੱਲੜਬਾਜੀ ਪ੍ਰਵਾਸੀਆਂ ਵੱਲੋਂ ਕੀਤੀ ਜਾ ਰਹੀ ਆ। ਦੇਖ ਸਕਦੇ ਕਿਵੇਂ ਭਜਾਇਆ। ਜਲਦੀ ਕੈਮਰਾਮੈਨ ਨੂੰ ਜਲਦੀ ਪਹੁੰਚ, ਜਲਦੀ। ਤੁਸੀਂ ਦੇਖ ਸਕਦੇ ਹੋ ਕਿਵੇਂ ਭੱਜ ਰਹੇ ਨੇ ਹੁਣ, ਕਿਵੇਂ ਭੱਜ ਰਹੇ ਹੁਣ, ਤੁਸੀਂ ਦੇਖ ਸਕਦੇ ਹੋ। ਜਲਦੀ ਜਲਦੀ ਜਲਦੀ, ਇਧਰ ਆਓ, ਜਲਦੀ ਆਓ। ਉਧਰ ਖੜੀ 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 ਖੜੀ, ਛੋੜ ਕਰ, ਛੋੜ ਕਰ, ਛੋੜ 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 ਕਰ, ਛੋੜ ਕਰ, ਕਰ, ਛੋੜ ਕਰ, ਛੋੜ ਕਰ, ਛੋੜ ਤੂੰ ਕਰ ਕਰ, ਛੋੜ ਛੋੜ, ਜ਼ੂਮ ਕਰ ਲੈ, ਜ਼ੂਮ ਜ਼ੂਮ ਜ਼ੂਮ, ਛੋੜ ਕਰ, ਜ਼ੂਮ ਕਰ, ਜ਼ੂਮ। ਇਧਰ ਇਧਰ ਇਧਰ, ਜਲਦੀ ਇਧਰ। ਤੁਸੀਂ ਦੇਖ ਸਕਦੇ ਹੋ, ਸ਼ਾਰਟ ਕਰੀਏ, ਸ਼ਾਰਟ ਕਰੀਏ, ਸ਼ਾਰਟ ਕਰ, ਸ਼ਾਰਟ ਕਰ, ਦੂਰੋਂ ਸ਼ਾਰਟ ਕਰ, ਸ਼ਾਰਟ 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 ਕਰ, ਸ਼ਾਰਟ ਕਰ। ਪੁਲਿਸ ਪ੍ਰਸ਼ਾਸਨ ਦੇ ਗਲ ਪੈ ਰਹੇ ਨੇ ਇਹ ਲੋਕ। ਪੁਲਿਸ ਜਿਹੜਾ ਹੈਗਾ ਸ਼ਾਂਤਮਈ ਆਪਣਾ ਕੰਮ ਕਰਨਾ ਚਾਹੁੰਦੀ ਹੈ, ਪਰ ਇਹ ਪ੍ਰਵਾਸੀ ਜਿਹੜੇ ਹੈਗੇ ਆ ਪੁਲਿਸ ਤੇ ਸੱਟਾਂ ਮਾਰਨ ਨੂੰ ਫਿਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਏਐਸਆਈ ਦੇ ਵੀ ਡਾਂਗ ਮਾਰਨ ਲੱਗੇ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜਲਦੀ ਆ। ਤੂੰ ਹੱਥ ਹੋ ਕਿਉਂ ਨਹੀਂ ਪਾਉਂਦਾ? ਪੁੱਠਾ ਹੱਥ ਕਿਉਂ ਪਾਉਂਦਾ ਤੂੰ? ਪੁੱਠਾ ਹੱਥ ਕਿਉਂ ਪਾਉਂਦਾ? ਹੱਥ ਪਾ ਕੇ ਰੱਖ ਇੱਥੇ। ਤੇ ਦੇਖ ਸਕਦੇ ਹੋ ਪ੍ਰਵਾਸੀ ਜਿਹੜੇ ਹੈਗੇ ਆ ਉਹ ਝਗੜੇ ਤੇ ਉਤਰੇ ਆਏ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਓਏ ਉਹ ਹਾਂ, ਸ਼ਾਰਟ ਕਰ, ਸ਼ਾਰਟ ਕਰ, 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 ਬੰਦਾ। ਤੁਸੀਂ ਦੇਖ ਸਕਦੇ ਹੋ ਕਿ ਡਲੇ ਇੱਟਾਂ ਜਿਹੜੇ ਹੈਗੇ ਸਿੱਟ ਰਹੇ ਆ, ਤਾਂ ਉੱਥੇ ਪੁਲਿਸ ਜਿਹੜੀ ਉਹਨਾਂ ਨੂੰ ਹਟਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਡਲਾ ਇੱਟੇ ਜਿਹੜੇ ਹੈਗੇ ਆ ਸਿੱਟੇ ਜਾ ਰਹੇ ਆ। ਤਾਂ ਇਹਨਾਂ ਦੇ ਪਿੱਛੇ ਹੀ ਪੁਲਿਸ ਦੇ ਸੀ, ਤੁਸੀਂ ਦੇਖਦੇ ਹੋ ਤੇ ਉਦੋਂ ਡੀਐਸਪੀ ਜਤਿੰਦਰ ਕੁਮਾਰ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਪਿੱਛੇ ਨੇ। ਪ੍ਰਵਾਸੀ ਜਿਹੜੇ ਹੈਗੇ ਝਗੜੇ ਤੇ ਉਤਰੇ ਆਏ ਨੇ। ਤਾਂ ਦੇਖ ਸਕਦੇ ਹੋ ਇਧਰ ਏਐਸਆਈ ਜਿਹੜਾ ਹੈਗਾ ਉਹਨਾਂ ਨੂੰ ਰੋਕ ਰਿਹਾ, ਤੁਸੀਂ ਦੇਖ ਸਕਦੇ ਹੋ।
ਸੜਕ ਦੇ ਥੱਲੇ ਦੇ ਦਿਓ। ਤੁਹਾਡੇ ਜਵਾਕ ਰਹੇ, ਸਾਡੇ ਬੱਚਿਆਂ ਨੂੰ ਦਿਓ ਥੱਲੇ। ਗੱਡੀ ਦੇ ਥੱਲੇ ਦਿਓ ਸਾਡੇ ਬੱਚਿਆਂ ਨੂੰ ਆ ਕੇ। ਪਹਿਲਾਂ ਤਾਂ ਵੋਟਾਂ ਬਣਵਾ ਦਿੰਦੇ ਆ, ਫਿਰ ਗਰੀਬਾਂ ਨੂੰ ਕੱਢਦੇ ਆ। ਇਹ ਤੁਹਾਡੇ ਮਸਲੇ ਹੋਣਗੇ। ਗਰੀਬ ਕਿੱਥੇ ਜਾਣ ਦੱਸੋ? ਗਰੀਬਾਂ ਦਾ ਕੋਈ ਹੱਕ ਨਹੀਂ ਹੈਗਾ ਇੱਥੇ। ਅਸੀਂ ਮੰਡੀ 'ਚ ਕਮਾਉਣੇ ਖਾਂਦੇ ਆ। ਕੀ ਇਹ ਸਾਨੂੰ ਇਹਦਾ ਮਗਰ ਪਿਆ ਮਹੀਨਾ ਹੋ ਗਿਆ। ਵੋਟਾਂ ਲੈਣ ਵਾਸਤੇ ਸਾਰੇ ਆ ਜਾਂਦੇ ਆ ਔਰ ਗਰੀਬਾਂ ਵਾਸਤੇ ਕੋਈ ਵੀ ਨਹੀਂ ਆਉਂਦਾ ਹੈਗਾ। ਵੋਟਾਂ ਬਣੀਆਂ ਸੀ, ਵੋਟਾਂ ਲੈਂਦੇ ਆ ਸਾਰੇ। ਕੀ ਗੱਲ ਹੈ, ਗਰੀਬਾਂ ਕੋਈ ਨਹੀਂ ਇੱਥੇ ਗਰੀਬਾਂ ਦਾ ਹੱਕ ਹੈਗਾ? ਦੱਸੋ।
ਦੇ ਦੇ ਸਾਨੂੰ ਗੱਡੀ ਦੇ ਥੱਲੇ, ਗਰੀਬ ਸਾਰੇ ਮਰ ਜਾਣਗੇ। ਦੇ ਦੇ ਥੱਲੇ, ਅਸੀਂ ਲੈ ਲੈਣੇ ਜਵਾਕਾਂ ਨੂੰ ਥੱਲੇ, ਦੇ ਦੇ ਸਾਨੂੰ ਗੱਡੀਆਂ ਦੇ। ਇੱਥੇ ਤਾਂ ਵੱਡੇ ਵੱਡੇ ਲੋਕ ਰਹਿਣਗੇ, ਸਾਨੂੰ ਕੱਢ ਦੋ, ਗਰੀਬਾਂ ਨੂੰ ਮਾਰ ਦੋ, ਗੋਲੀਆਂ ਚਲਾ ਦਿਓ, ਇੱਥੋਂ ਸਾਰੇ ਮਰ ਜਾਣਗੇ ਅਸੀਂ ਜਵਾਕਾਂ ਨੂੰ ਲੈ ਕੇ। ਟਾਈਮ ਕੋਈ ਨਹੀਂ ਦਿੱਤਾ ਗਿਆ ਜੀ, ਇੱਕਦਮ ਹੀ ਆ ਕੇ ਡੋਜ਼ਰ ਲਾ ਦਿੰਦੇ। ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਕੰਮ ਤੇ ਸੀਗੀਆਂ। ਪਹਿਲਾਂ ਜੀ ਅਸੀਂ ਆਖਿਆ ਸਾਨੂੰ ਟਾਈਮ ਦਿੱਤਾ ਜਾਵੇ। ਅਸੀਂ ਗਰੀਬ ਬੰਦੇ, ਅਸੀਂ ਕਿੱਧਰ ਜਾਈਏ ਦੱਸੋ? ਅਸੀਂ ਉੱਧਰ ਜਾਂਦੇ ਸਾਨੂੰ ਉੱਧਰੋਂ ਭਜਾ ਦਿੰਦੇ ਆ, ਜੇ ਅਸੀਂ ਇੱਧਰ ਜਾਂਦੇ ਤੇ ਇੱਧਰੋਂ ਭਜਾ ਦਿੰਦੇ ਆ। ਦੱਸੋ ਕਿੱਧਰ ਜਾਈਏ? ਦੇਖੋ ਜੀ, ਜਦੋਂ ਗਰੀਬਾਂ ਨੂੰ ਭਜਾਉਂਦੇ, ਸੜਕ ਤੇ ਜਾਣਗੇ ਗਰੀਬ, ਕਿੱਥੇ ਜਾਈਏ ਦੱਸੋ? ਦੱਸੋ ਕਿੱਧਰ ਜਾਈਏ? ਤੁਸੀਂ ਦਿਓ ਸਾਨੂੰ ਥਾਂ, ਅਸੀਂ ਜਾਈਏ। ਕਿ ਅਸੀਂ ਗਰੀਬ ਬੰਦੇ ਕਿੱਧਰ ਜਾਈਏ ਦੱਸੋ? ਟਾਈਮ ਦੇ ਦਿਓ।
ਇੱਕ ਮਿੰਟ, ਇੱਕ ਜਣਾ ਗੱਲ ਸੁਣੋ। ਤੁਹਾਨੂੰ ਤਿੰਨ ਹਫ਼ਤੇ ਦਾ ਟਾਈਮ ਦਿੱਤਾ ਐਸਡੀਐਮ ਸਾਹਿਬ ਨੇ।
ਦਿੱਤਾ ਜੀ, ਅਸੀਂ ਆਪ ਕਹਿੰਦੇ ਦਿੱਤਾ ਜੀ।
ਦਿੱਤਾ ਨਾ? ਇੱਕ ਮਿੰਟ, ਤੁਸੀਂ ਹਿੱਲੇ?
ਅਸੀਂ ਹਿੱਲਾਂਗੇ ਸਾਨੂੰ
ਤੁਹਾਨੂੰ ਫਿਰ ਸਵੇਰ ਤੇ ਆਇਆ ਸੀ ਕਿ ਵੀ ਸਮਾਨ ਕੱਢ ਲਓ ਆਪਦਾ ਬਾਹਰ।
ਸਰ ਜੀ, ਜੇ ਸਾਨੂੰ ਕਿਸੇ ਪਾਸੇ ਮਸਲਾ ਹੱਲ ਹੋਊਗਾ ਤਾਂ ਅਸੀਂ ਜਾਵਾਂਗੇ।
ਜੇ ਬੀਬੀ ਗੱਲ ਸੁਣ, ਇੱਕ ਮਿੰਟ ਗੱਲ ਸੁਣ ਮੇਰੀ, ਜੇ ਤਾਂ ਤੁਸੀਂ ਪੁਲਿਸ ਨਾਲ ਕਲੇਸ਼ ਕਰਨਾ।
ਇਹ ਦੱਸੋ ਕਿੱਧਰ ਜਾਈਏ? ਸਾਡੇ ਹੈ ਨਹੀਂ ਜੀ, ਸਾਡਾ ਭਾਵੇਂ ਇਨਕੁਆਰੀ ਕਰ ਲਓ, ਸਾਡੇ ਕੋਲ ਕੁਛ ਵੀ ਹੈ ਨਹੀਂ। ਹਾਂਜੀ, ਸਾਡਾ ਕੁਛ ਵੀ ਹੈ ਨਹੀਂ, ਨਾ ਤਾਂ ਮੇਰਾ ਮਾਂ ਹੈਗਾ, ਨਾ ਮੇਰਾ ਪਿਓ ਹੈ ਜੀ, ਕੋਈ ਵੀ ਹੈ ਨਹੀਂ।
ਇੱਕ ਮਿੰਟ, ਆਵਾਜ਼, ਇੱਕ ਮਿੰਟ ਗੱਲ ਸੁਣ ਪਹਿਲਾਂ ਸਾਡੀ। ਜੇ ਤਾਂ ਤੁਸੀਂ ਆਹ ਕੁਝ ਕਰਨਾ, ਐਦਾਂ ਤਾਂ ਕੁਝ ਨਹੀਂ ਮਿਲਣਾ। ਆਹ ਤਾਂ ਆਰਾਮ ਨਾਲ ਬੈਠੋ, ਐਸਡੀਐਮ ਸਾਹਿਬ ਖੜੇ ਆ ਨਾਲ, ਈਓ ਗੱਲ ਸੁਣ ਲੈ ਪਹਿਲਾਂ, ਗੱਲ ਸੁਣ ਮੇਰੀ ਬੀਬੀ, ਠੀਕ ਹੈ?
ਕੋਈ ਨਹੀਂ ਜੀ, ਅਸੀਂ ਜਦੋਂ ਹਾਂਜੀ ਤੁਹਾਡੇ ਕਹਿਣ ਤੇ ਅਸੀਂ ਬਹਿ ਜਾਂਗੇ।
ਈਓ ਸਾਹਿਬ ਬੈਠੇ ਆ, ਤੁਹਾਨੂੰ ਉਹਨਾਂ ਨਾਲ ਮਿਲਾ ਦਿੰਦੇ ਆ, ਆਪੇ ਤੁਹਾਡਾ ਕੋਈ ਹੱਲ ਥਾਂ ਕਰਕੇ ਦੇ। ਜੇ ਆਹ ਰੋੜੇ ਵੱਟੇ ਵਾਲਾ ਕੰਮ ਕਰੋਗੇ ਫਿਰ ਉਹ ਚ ਨੁਕਸਾਨ।
ਹਾਂਜੀ, ਕੋਈ ਨਹੀਂ, ਸਾਡਾ ਹੱਲ ਕਰਾ ਦਿਓ। ਨਹੀਂ ਜੀ, ਅਸੀਂ ਕੋਈ ਕਰਨੇ ਆ।
ਗੱਲ ਸੁਣ ਲੈ ਪਹਿਲਾਂ, ਆ ਜਿਹੜਾ ਸਮਾਨ ਜਿਹੜਾ ਤੁਹਾਡਾ ਹੈਗਾ, ਇਹਨੂੰ ਸਾਈਡ ਤੇ ਰੱਖ ਲਓ।
तुम सारे कहीं स्थान भी नहीं दिया है। स्थान दीजिएगा तभी तो जाता। कहाँ भी नहीं दिया है। रोड पर सोएंगे हम सारे गरीब का, कहाँ जाएंगे? चलो जो के सारे लेके जो के सोएंगे रोड पर। पीछे कर लो, हम सारे पीछे भी कर लिया।
खाली करने को
नहीं, खाली करने के लिए नहीं ऑर्डर दिया था, पीछे करने के लिए ऑर्डर दिया था, पीछे हो गया था। चलो जुआ जब जब भी बोले था हम सारे कहीं कहाँ ले लेते थे क्वार्टर लेते थे।
कितने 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 सालों से बैठे हो आप यहाँ पे?
सत्तर साल से बैठा है यहाँ से। हाँ, सत्तर साल से बैठा है।
सत्तर साल से? अरे सत्तर साल से तो मंडी नहीं थी यहाँ पे।
मेरे मम्मी छे बोलो कि चलो छह महीना को मोहलत दो, हम लोग ना घर हो गया हूँ बोला था जब पीछे पीछे कर लो, नहीं पट्टू गरीब लोग हम सारा पीछे कर लिया, सड़क पर नहीं है।
ਪ੍ਰਸ਼ਾਸਨ ਦੀ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਹੈਗਾ ਉਹਨਾਂ ਦਾ ਚੱਕਿਆ ਜਾ ਰਿਹਾ, ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਮਾਨ ਜਿਹੜਾ ਹੈਗਾ ਉਹਨਾਂ ਦਾ ਚੱਕਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤਾਂ ਨਗਰ ਕੌਂਸਲ ਦੀ ਟਰਾਲੀ ਦੇ ਵਿੱਚ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈਗਾ ਉਹ ਜ਼ਬਰਦਸਤੀ ਚੱਕਿਆ ਜਾ ਰਿਹਾ, ਕਿਉਂਕਿ ਖੁਦ ਚੱਕ ਨਹੀਂ ਰਹੇ ਤੇ ਇਸ ਕਰਕੇ ਇਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਸਮਾਨ ਚੁੱਕ ਕੇ ਨਗਰ ਕੌਂਸਲ ਦੀ ਟਰਾਲੀ ਦੇ ਵਿੱਚ ਸੁੱਟਿਆ ਜਾ ਰਿਹਾ, ਕਿਉਂਕਿ ਕਬਜ਼ਾਧਾਰੀ ਆਪਣਾ ਕਬਜ਼ਾ ਛੱਡਣ ਲਈ ਤਿਆਰ ਨਹੀਂ। ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਇਹ ਅ, ਜ਼ਰੂਰ ਜਿਹੜਾ ਹੈਗਾ ਉਹ ਦੇਖ ਸਕਦੇ ਹੋ ਕਿ ਇੱਥੇ ਰੱਖੀ ਸ਼ਾਟ ਇੱਥੇ ਹੀ। ਉਹ ਧੱਕੇ ਮਾਰੀ ਜਾਂਦੇ, ਸ਼ਾਟ ਕਰੋ, ਧੱਕੇ ਮਾਰੀ ਜਾਂਦੇ।
ਗੰਦਲੀ ਦੁਕਾਨ, ਗੰਦਲੀ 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 ਗੰਦਲੀ। ਤੁਸੀਂ ਦੇਖ ਸਕਦੇ ਹੋ ਕਿ ਆਪਣਾ नहीं अब
कहाँ ले जाए? रोड पर रख दे। सामान उठाएगा, मोहलत देगा तभी तो डोले लगा रहा है अंदर का अंदर।
तो कल को अनाउंसमेंट किया तो था कल?
नहीं करा था कल।
कल कल शाम को अनाउंसमेंट कर रहे थे सामान उठा।
तो उठाने के लिए आज घर पर आया सारा, तो उठाएगा धीरे धीरे, एक ही बार उठा लेंगे। इतना जल्दी कहाँ इतना जल्दी कहाँ लेके जाएगा सामान?
तो आपको जो नोटिस आया, नोटिस भी कम से कम पंद्रह बीस दिन पहले आया। ਤੇਰੇ ਮੂਹਰੇ ਆਈ ਜਾਂਦੇ ਨੇ, ਐ ਕਰਕੇ ਇਹਨੂੰ ਐ ਕਰ ਲਿਆ ਕਰ, ਐ ਕਰਕੇ ਤੂੰ ਦੇਖਿਆ ਕਰ ਆ ਕਰ ਪਿੱਛੇ ਕਰ ਬਹਿਸ ਕਰੀ ਜਾਂਦਾ ਲੋਕਾਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਪ੍ਰਵਾਸੀਆਂ ਵੱਲੋਂ ਜਿਹੜਾ ਪੁਲਿਸ ਦੇ ਨਾਲ ਅਹ, ਤਕਰਾਰ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ। ਤਾਂ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਸਮਾਂ ਜਿਹੜਾ ਹੈਗਾ ਉਹ ਕਿਉਂ ਨਹੀਂ ਦਿੱਤਾ। ਉੱਥੇ ਹੀ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਨੋਟਿਸ ਜਿਹੜਾ ਹੈਗਾ ਉਹ ਦਿੱਤਾ ਗਿਆ ਸੀ।
ਚਾਰ ਹਫ਼ਤਿਆਂ ਤੋਂ ਤੁਹਾਨੂੰ ਲਗਾਤਾਰ ਮੁਨਾਦੀ ਕਰਾਈ ਜਾ ਰਹੀ ਹੈ ਵੀ ਤੁਸੀਂ ਸ਼ਿਫਟ ਕਰ ਲਓ, ਸ਼ਿਫਟ ਕਰ ਲਓ, ਸ਼ਿਫਟ। ਪਿੱਛੇ ਦੋ ਮਹੀਨੇ ਪਹਿਲਾਂ ਵੀ ਇੱਕ ਆਪਰੇਸ਼ਨ ਹੋਇਆ ਸੀਗਾ, ਠੀਕ ਹੈ, ਕਿ ਤੁਸੀਂ ਸ਼ਿਫਟ ਕਰ ਲਓ। ਕਈਆਂ ਨੇ ਤਾਂ ਕਰ ਲਈਆਂ ਖਾਲੀ, ਬਹੁਤ ਸਾਰਿਆਂ ਨੇ ਖਾਲੀ ਕਰ ਲਈਆਂ ਪੰਜਾਹ ਪਰਸੈਂਟ।
ਹਾਂਜੀ।
ਜਿਹੜੇ ਹੁਣ ਪੰਜਾਹ ਪਰਸੈਂਟ ਮੰਨਦੇ ਹੀ ਨਹੀਂ, ਤੇ ਇਹ ਜਾਣੀ ਕਿ ਜਿਹੜੇ ਹੈਗੇ ਹੁਣ ਕੀ ਇੰਨੀ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਝੁੱਗੀਆਂ ਅਲਾਊਡ ਕਰ ਦਈਏ?
ਸਰ ਜੀ, ਜਿੰਨਾ ਕੋਲ ਹੈਗਾ ਉਹਨਾਂ ਨੇ ਤਾਂ ਖਾਲੀ ਕਰਨਾ ਜੀ, ਸਾਡੇ ਕੋਲ ਕੁਝ ਵੀ ਹੈ ਨਹੀਂ ਜੀ।
ਤੁਹਾਡੇ ਇੱਕ ਮਿੰਟ ਗੱਲ ਸੁਣੋ, ਇੱਕ ਨਹੀਂ, ਇੱਕ ਮਿੰਟ ਮੇਰੀ ਇੱਕ ਇੱਕ ਮਿੰਟ ਗੱਲ ਸੁਣੋ, ਫਿਰ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਜਾਣੀ ਕਿ ਝੁੱਗੀਆਂ ਪਾਉਣਾ ਪਾਉਣਾ ਠੀਕ ਨਹੀਂ ਹੈ।
ਸਾਡੇ ਇਨਕੁਆਰੀ ਕਰ ਲਓ, ਸਾਡੇ ਕੋਲ ਕੁਝ ਵੀ ਹੈ ਨਹੀਂ, ਅਸੀਂ ਗਰੀਬਣੀਆਂ। ਪੱਟੋ ਸਰ ਜੀ, ਅਸੀਂ ਕਹਿੰਦੇ ਸਾਨੂੰ ਟਾਈਮ ਦਿੱਤਾ ਜਾਵੇ।
ਟਾਈਮ ਤਾਂ ਤੁਹਾਨੂੰ ਬਹੁਤ ਦੇਤਾ, ਤਿੰਨ ਹਫ਼ਤੇ ਦੇਤੇ।
ਟਾਈਮ ਸਰ
ਤੁਹਾਡੀ ਕਿਹੜੀ ਝੁੱਗੀ ਹੈ?
ਸਾਡੀ ਆਈ ਹੈ ਜੀ ਸਾਹਮਣੇ।
ਦੇਖੋ, ਇੱਕ ਇੱਕ ਮਿੰਟ ਗੱਲ ਸੁਣੋ, ਤੁਸੀਂ ਸਮਾਨ ਆਪਦਾ ਸ਼ਿਫਟ ਕਰੋ, ਸਮਾਨ ਆਰਾਮ ਨਾਲ ਲੈ ਜਾਓ, ਠੀਕ ਹੈ, ਜਿੱਥੇ ਲੈ ਕੇ ਜਾਣਾ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਹੈ ਜੀ।
ਹਾਂਜੀ, ਕੱਢ ਲਿਆ ਸਮਾਨ।
ਤੁਸੀਂ ਕੋਈ ਗੱਲ ਨੀ, ਮੈਂ ਗੱਲ ਕਰ ਲੈਣਾ ਤਹਿਸੀਲਦਾਰ ਨੂੰ, ਮੈਂ ਕਹਿ ਦਿੰਦਾ ਆ ਕਰੋ।
ਕੋਈ ਨਹੀਂ, ਠੀਕ ਹੈ ਜੀ, ਓਕੇ।
ਔਰ ਜੇ ਕਿ ਵਿਚਾਲੇ ਜੇ ਤੁਸੀਂ ਸਮਾਨ ਸੁੱਟਿਆ ਤਾਂ
ਨਹੀਂ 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 ਸਕਦੇ ਜੀ, ਕੋਈ ਨਹੀਂ।
ਚਲੋ ਠੀਕ।
ਤਾਂ ਤੁਸੀਂ ਦੇਖ ਸਕਦੇ ਹੋ ਦੁਬਾਰਾ ਫਿਰ ਐਸਡੀਐਮ ਵੱਲੋਂ ਪ੍ਰਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਹੁੱਲੜਬਾਜ਼ੀ ਨਾ ਕਰੋ ਤੇ ਤੁਹਾਡਾ ਸਮਾਨ ਜਿਹੜਾ ਹੈਗਾ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇਗਾ। ਕੋਟਕਪੂਰਾ ਬਠਿੰਡਾ ਰੋਡ ਤੇ ਝੁੱਗੀਆਂ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਸੀ, ਤਾਂ ਜਿੱਥੇ ਝੁੱਗੀਆਂ ਨੂੰ ਢਾਉਣ ਨੂੰ ਲੈ ਕੇ ਬਾਰ-ਬਾਰ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਲੀਡਰਾਂ ਵੱਲੋਂ ਕਿਹਾ ਜਾਂਦਾ ਸੀ, ਪਰ ਅੱਜ ਉਹ ਝੁੱਗੀਆਂ ਢਾਈਆਂ ਜਾ ਰਹੀਆਂ ਨੇ ਕਿ ਲਗਾਤਾਰ ਪ੍ਰਸ਼ਾਸਨ ਤੇ ਲੀਡਰਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਝੁੱਗੀਆਂ ਢਾਈਆਂ ਜਾਣ। ਉੱਥੇ ਹੀ ਜਿਹੜੇ ਇਸ ਝੁੱਗੀਆਂ ਦੇ ਆਸ-ਪਾਸ ਲੋਕ ਰਹਿੰਦੇ ਨੇ ਉਹ ਵੀ ਇਸ ਤੋਂ ਪਰੇਸ਼ਾਨ ਸੀ। ਉੱਥੇ ਹੀ ਜਿਹੜੀ ਅਨਾਜ ਮੰਡੀ ਹੈ ਉਹਨਾਂ ਦਾ ਵੀ ਕਹਿਣਾ ਸੀਗਾ ਕਿ ਝੁੱਗੀਆਂ ਝੋਪੜੀਆਂ ਦੇ ਹੋਣ ਕਾਰਨ ਮੰਡੀਆਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ।